ਜਿਹੜੇ ਵੀ ਦੇਖਦੇ ਨੇ ਮੈਨੂੰ ਜਾਂ ਜਾਣਦੇ ਨੇ ਵੀ ਜਿਹੜੀ ਮੈਂ ਕਾਮੇਡੀ ਜਿਹੜਾ ਵੀ ਕੰਟੈਂਟ ਵੀ ਉਹ ਤੋਂ ਬਹੁਤ ਅੱਡ ਚੀਜ਼ ਹੈ ਇਹ, ਵੀ ਸਾਰਿਆਂ ਨੂੰ ਪਸੰਦ ਆਊਗੀ।
ਬੜਾ ਸੋਹਣਾ ਲੱਗਦਾ ਅੱਡ ਅੱਡ ਲੋਕੇਸ਼ਨਸ ਤੇ ਰੌਨੈਸ ਦੇਖਣ ਲਈ। ਆਪਣੇ Punjab ਦੇ ਸਾਰੇ ਕਈ ਸ਼ਹਿਰਾਂ 'ਚ ਅਸੀਂ ਜਾ ਕੇ ਸ਼ੂਟ ਕੀਤਾ ਤੇ ਉਹ ਤੁਹਾਨੂੰ ਬੜਾ ਮੈਨੂੰ ਲੱਗਦਾ ਫੈਸੀਨੇਟ ਕਰੇਗਾ, ਪਸੰਦ ਆਊਗੀ।
ਇਹ ਵੈਬ ਸੀਰੀਜ਼ ਨੂੰ ਅੱਗੇ ਤੋਂ ਅੱਗੇ ਲੋਕਾਂ ਤੱਕ ਬਸ ਹਾਲਾ ਲਾਲਾ ਕਰਾ ਦਿਓ, ਜਦੋਂ ਆ ਜਾਣੀ ਹੈ 24 ਅਕਤੂਬਰ ਨੂੰ ਸਿਰਾ ਕਰਾ ਦਿਓ।
ਤੁਹਾਡੇ ਪੋਸਟਰ ਤੇ 500 500 ਦੇ 2 2 4 6 ਨੋਟ ਫੜੇ ਹੋਏ ਨੇ ਹੱਥ ਦੇ ਵਿੱਚ, ਤੇ ਇਹ ਕਿਆ ਮਤਲਬ ਕੀ ਤੁਹਾਡਾ ਕਰੈਕਟਰ ਕਹਿ ਰਿਹਾ ਹੈ?
ਇਹ ਇੱਕ ਇੱਕ ਨੋਟ ਨੂੰ ਤੁਸੀਂ 10-10 ਲੱਖ ਦੇ ਇਕੁਇਵਲੈਂਟ ਮੰਨ ਲਓ।
<laughs>
ਹਾਂ, ਐਂ ਕਰ ਕਰਕੇ ਮੈਂ ਸਾਰੀ ਸੀਰੀਜ਼ ਦੱਸ ਦੇਣੀ ਆ।
ਚਲੋ ਅਸੀਂ ਨਹੀਂ।
ਬਾਹਲੀ ਮੈਂ ਦੱਸ ਨਹੀਂ ਸਕਦੀ, ਮੈਨੂੰ ਲੱਗਦਾ ਕਿ ਤੂੰ ਪੂਰੀ ਕਹਾਣੀ ਇੱਥੇ ਹੀ ਸੁਣਾ ਦੇਣੀ।
ਨਹੀਂ, ਅਸੀਂ ਬਹੁਤ ਆਵਾਜ਼ ਨਹੀਂ ਉਠਾ ਰਹੇ ਸੀਰੀਜ਼ ਦੇ ਵਿੱਚ। ਇਹ ਮੈਂ ਤੁਹਾਨੂੰ ਦੱਸ ਦਿੰਦਾ ਕਿ ਕਿਤੇ ਕੋਈ ਸੋਚਣ ਕਿ ਨਹੀਂ, ਤੁਸੀਂ ਤਾਂ ਕੋਈ ਇਨਕਲਾਬ ਲੈ ਕੇ ਨਹੀਂ ਆਂਦਾ। ਬੇਸਿਕਲੀ ਪੂਰੀ ਕਹਾਣੀ ਬਣ ਕੇ ਲੋਕਾਂ ਲਈ ਇੱਕ ਸਵਾਲ ਖੜਾ ਕਰੂਗੀ ਕਿ ਇਹ ਤੁਹਾਡੇ ਨਾਲ ਸਹੀ ਹੋ ਰਿਹਾ ਜਾਂ ਨਹੀਂ ਹੋ ਰਿਹਾ।
ਕੇਬਲ 1 OTT ਤੇ 24 ਅਕਤੂਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ Web Series ਲੱਕੜ ਬੱਗੇ। ਸਟਾਰ ਕਾਸਟ ਸਾਡੇ ਨਾਲ ਮੌਜੂਦ ਨੇ, ਤਾਂ ਰਵਨੀਤ ਸਾਡੇ ਨਾਲ ਮੌਜੂਦ ਨੇ, ਅਵਰ ਤੇ ਜੋਤ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਸਤਿ ਸ਼੍ਰੀ ਅਕਾਲ ਤੇ On Air ਤੇ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੇ ਸ਼ੁਰੂਆਤ ਕਰਾਂਗੇ ਸਰ ਤੁਹਾਡੇ ਤੋਂ, ਲੱਕੜ ਬੱਗੇ ਕੀ ਕਹਿਣਾ ਚਾਹੋਗੇ ਆਪਣੀ ਵੈਬ ਸੀਰੀਜ਼ ਨੂੰ ਲੈ ਕੇ?
ਜੀ। ਇਹ ਕੇਬਲ 1 ਇੱਕ ਐਪ ਹੈ, ਵੈਬ ਸੀਰੀਜ਼ ਇਹਦੇ ਜਿਹੜੀ ਲੱਕੜ ਬੱਗੇ ਹੈ ਉਹ ਤੇ ਐਪ ਤੇ ਆ ਰਹੀ ਹੈ ਤੇ ਅਸੀਂ ਉਹਦੇ ਸੈਂਟਰਲ ਪਾਤਰ ਹਾਂ ਤੇ ਇੱਕ ਸਾਡੇ ਨਾਲ ਬਾਈ ਅਰਜਨ ਉਹਨਾਂ ਦਾ ਜਿਹੜਾ ਕਰੈਕਟਰ ਨੇਮ ਹੈ ਤੇ ਗੁਰਪ੍ਰੀਤ ਰਟੌਲ ਉਹਨਾਂ ਦਾ ਨਾਮ ਹੈ ਤੇ ਉਹ ਨੇ ਤੇ ਮੈਡਮ ਨੇ, ਚਾਰ ਨੇ।
ਅਸੀਂ ਚਾਰ, ਮੈਂ ਇੱਕ ਲੱਕੜ ਬੱਗੀ ਤੇ ਤਿੰਨ ਲੱਕੜ ਬੱਗੇ।
ਹਾਂਜੀ, ਤੇ ਇਹ ਬੇਸਿਕਲੀ ਜਿਵੇਂ ਤੁਸੀਂ ਸਾਰਿਆਂ ਨੇ ਉਹ ਦੇਖਿਆ ਹੋਊਗਾ ਜਿਹੜਾ ਪੋਸਟਰ ਹੈ, ਉਹਦੇ ਉੱਪਰ ਲਿਖਿਆ ਹੋਇਆ ਕਿ ਪੇਪਰ ਸਕੈਮ ਦੇ ਉੱਪਰ ਹੈ।
ਠੀਕ ਹੈ, ਬਿਲਕੁਲ
ਤੇ Punjab ਦੇ ਵਿੱਚ ਪਹਿਲੀ ਵੈਬ ਸੀਰੀਜ਼ ਇਹ ਬਣ ਰਹੀ ਹੈ ਜਿਹੜੀ ਕਿ ਸਕੈਮ ਨੂੰ ਲੈ ਕੇ ਬਣ ਰਹੀ ਹੈ ਤੇ ਅਸੀਂ ਉਹਦੇ ਲਈ ਸਾਰਿਆਂ ਨੇ ਬਹੁਤ ਅੱਛਾ ਐਫਰਟ ਕੀਤਾ ਗਾ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ, ਇਮਾਨਦਾਰੀ ਨਾਲ ਬਣੀ ਹੋਈ ਵੈਬ ਸੀਰੀਜ਼ ਹੈ ਤੇ ਤੁਸੀਂ ਸਾਰਿਆਂ ਨੇ ਦੇਖਣੀ ਆ। ਬਾਕੀ ਅੱਗੇ ਤੁਸੀਂ ਪੁੱਛੋ।
ਜੀ।
ਹਾਂਜੀ।
ਮੈਮ ਤੁਹਾਨੂੰ ਪੁੱਛਣਾ ਚਾਹਾਂਗੇ, ਤੁਸੀਂ ਕਿਹਾ ਮੈਂ ਇੱਕ ਲੱਕੜਬੱਗੀ ਤੇ ਬਾਕੀ ਲੱਕੜਬੱਗੇ, ਤੇ ਇੱਕ ਲੱਕੜਬੱਗੀ ਦਾ ਕਿਆ ਰੋਲ ਹੈ, ਕਿਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਕਿ ਕਹਿੰਦੇ ਨੇ ਨਾ ਕਿ ਲੱਕੜਬੱਗਾ ਸ਼ੇਰ ਦੇ ਉੱਤੇ ਵੀ ਭਾਰੀ ਪੈ ਜਾਂਦਾ ਹੈ, ਤੇ ਕਿਸ ਤਰੀਕੇ ਨਾਲ ਭਾਰੀ ਪੈ ਰਹੇ ਹੋ?
ਬਿਲਕੁਲ ਬਿਲਕੁਲ। ਮੈਂ ਲੱਕੜਬੱਗਿਆਂ ਦਾ ਪੂਰਾ ਸਾਥ ਦੇ ਰਹੀ ਹਾਂ ਕਿਉਂਕਿ ਵਿਮਨ ਜ਼ਿਆਦਾ ਇਮੋਸ਼ਨਲੀ ਕੋਸ਼ੈਂਟ ਉਹਦਾ ਜ਼ਿਆਦਾ ਸਟਰੋਂਗ ਹੁੰਦਾ ਤੇ ਮੈਂਟਲੀ ਉਹ ਸਾਥ ਦੇ ਰਹੀ ਹੈ। ਮੈਂਟਲੀ ਸਟਰੋਂਗ ਨਹੀਂ, ਸੌਰੀ, ਲੁੱਕ ਦੇ ਤਾਂ
ਯਾ ਨਹੀਂ ਨਹੀਂ ਯਾਰ,
ਨਹੀਂ, ਮਤਲਬ ਪੂਰਾ ਸਾਥ ਦੇ ਰਹੀ ਹੈ ਬ੍ਰੇਨੀ ਵਰਕ 'ਚ, ਹੈ ਨਾ।
ਇੰਟਰਸਟਿੰਗ।
ਇਹ ਜਿਹੜੀ ਲੱਕੜ ਬੱਗੀ ਹੈ, ਬਾਹਲੀ ਮੈਂ ਦੱਸ ਨਹੀਂ ਸਕਦੀ, ਮੈਨੂੰ ਲੱਗਦਾ ਕਿ ਤੂੰ ਪੂਰੀ ਕਹਾਣੀ ਇੱਥੇ ਹੀ ਸੁਣਾ ਦੇਣੀ।
ਨਹੀਂ,
ਜਿਵੇਂ ਅਸੀਂ ਪਿੱਛੇ ਦੇਖ ਸਕਦੇ ਤੁਹਾਡੇ ਪੋਸਟਰ ਤੇ 500 500 ਦੇ 2 2 4 6 ਨੋਟ ਫੜੇ ਹੋਏ ਨੇ ਹੱਥ ਦੇ ਵਿੱਚ, ਤੇ ਇਹ ਕਿਆ ਮਤਲਬ ਕੀ ਤੁਹਾਡਾ ਕਰੈਕਟਰ ਕਹਿ ਰਿਹਾ ਹੈ?
ਇਹ ਇੱਕ ਇੱਕ ਨੋਟ ਨੂੰ ਤੁਸੀਂ 10-10 ਲੱਖ ਦੇ ਇਕੁਇਵਲੈਂਟ ਮੰਨ ਲਓ।
<laughs>
ਅੱਛਾ।
ਹਾਂ, ਉਹ ਕੁਛ ਰੇਟ ਹੈ ਕਿਸੇ ਚੀਜ਼ ਦਾ, ਉਹ ਤੁਸੀਂ ਰਿਲੇਟ ਕਰ ਲਓਗੇ। ਐਂ ਕਰ ਕਰਕੇ ਮੈਂ ਸਾਰੀ ਸੀਰੀਜ਼ ਦੱਸ ਦੇਣੀ।
ਚਲੋ ਅਸੀਂ ਨਹੀਂ ਪੁੱਛਦੇ, ਸਾਰੀ ਨਹੀਂ ਪੁੱਛਦੇ, 24 ਤਰੀਕ ਲਈ ਵੀ ਥੋੜਾ ਸਸਪੈਂਸ ਜ਼ਰੂਰ ਬਣਾ ਕੇ ਰੱਖਾਂਗੇ।
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ ਯਾਰ। ਤੇ ਬਾਕੀ ਮੈਂ ਇਹ ਕਹਿਣਾ ਚਾਹੂੰਗੀ ਕਿ ਜਿਹੜੀ ਆਪਣੀ ਸਟੋਰੀ ਹੈ, ਉਹ ਫੁੱਲ ਆਫ ਥ੍ਰਿਲਰ ਹੈ। ਉਹ 'ਚ ਰੋਮਾਂਸ ਵੀ ਹੈ, ਕਾਮੇਡੀ ਹੈ ਤੇ ਐਕਸ਼ਨ ਹੈ। ਬਹੁਤ ਹੀ ਪਿਆਰਾ ਰਾਅ ਸਪੇਸਿਸ 'ਚ ਸ਼ੂਟ ਕੀਤੀ ਗਈ ਹੈ ਸਾਰੀ ਫਿਲਮ ਤੇ ਉਹ 'ਚ ਬਹੁਤ ਮਲਟੀਪਲ ਲੋਕੇਸ਼ਨਸ ਹੈ ਜੋ ਕਿ ਆਡੀਅੰਸ ਇੰਜੋਏ ਕਰੂਗੀ। ਯੂਜੂਲੀ ਆਪਾਂ ਨੂੰ ਵਿਜ਼ੂਅਲੀ ਬੜਾ ਸੋਹਣਾ ਲੱਗਦਾ ਅੱਡ ਅੱਡ ਲੋਕੇਸ਼ਨਸ ਤੇ ਰੌਨੈਸ ਦੇਖਣ ਲਈ। ਆਪਣੇ Punjab ਦੇ ਸਾਰੇ ਕਈ ਸ਼ਹਿਰਾਂ 'ਚ ਅਸੀਂ ਜਾ ਕੇ ਸ਼ੂਟ ਕੀਤਾ ਤੇ ਉਹ ਤੁਹਾਨੂੰ ਬੜਾ ਮੈਨੂੰ ਲੱਗਦਾ ਫੈਸੀਨੇਟ ਕਰੇਗਾ, ਪਸੰਦ ਆਊਗੀ ਤੇ ਕੇਬਲ ਵਨ ਤੇ ਜ਼ਰੂਰ ਦੇਖਣਾ।
ਜੀ। ਜੋਤ ਸਰ, ਤੁਸੀਂ ਕੀ ਕਹਿਣਾ ਚਾਹੋਗੇ ਵੈਬ ਸੀਰੀਜ਼ ਦੇ ਲਈ, 24 ਅਕਤੂਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ?
ਬਸ ਵੈਬ ਸੀਰੀਜ਼ ਵਾਸਤੇ ਤਾਂ ਇਹੀ ਕਹਿਣਾ ਚਾਹਾਂਗੇ ਵੀ ਅਸੀਂ ਇੱਕ ਚੀਜ਼ ਬਣਾਈ ਆ ਡਿਫਰੈਂਟ ਸਾਰਿਆਂ ਤੋਂ, ਇੱਕ ਅਲੱਗ ਕੰਸੈਪਟ ਹੈ, ਅਲੱਗ ਸਟੋਰੀ ਹੈ। ਹਰੇਕ ਕਿਰਦਾਰ ਵੀ ਨੇ ਜਿਹੜੇ ਉਹ ਵੀ ਬਹੁਤ ਸੋਹਣੇ ਨੇ, ਮੇਰਾ ਕਿਰਦਾਰ ਬਹੁਤ ਅੱਡ ਹੈ। ਸੋ ਤੁਹਾਨੂੰ ਪਸੰਦ ਆਊਗਾ ਮੈਂ ਉਮੀਦ ਕਰਦਾ ਵੀ ਇੱਕ ਜਿਹੜੇ ਵੀ ਦੇਖਦੇ ਨੇ ਮੈਨੂੰ ਜਾਂ ਜਾਣਦੇ ਨੇ ਵੀ ਜਿਹੜੀ ਮੈਂ ਕਾਮੇਡੀ ਜਿਹੜਾ ਵੀ ਕੰਟੈਂਟ ਵੀ ਉਹ ਤੋਂ ਬਹੁਤ ਅੱਡ ਚੀਜ਼ ਹੈ ਇਹ, ਵੀ ਸਾਰਿਆਂ ਨੂੰ ਪਸੰਦ ਆਊਗੀ।
ਬਿਲਕੁਲ। ਜੀ।
ਬਸ ਇਹੀ ਹੈ ਵੀ ਦੇਖਣੀ ਜ਼ਰੂਰ ਹੈ, ਕਿਉਂਕਿ ਆਪਾਂ ਐਂ ਕਹਿ ਦਿੰਦੇ ਹਾਂ ਵੀ ਵਧੀਆ ਚੀਜ਼ਾਂ ਨਹੀਂ ਆਉਂਦੀਆਂ, ਵਧੀਆ ਚੀਜ਼ਾਂ ਨਹੀਂ ਆਉਂਦੀਆਂ, ਅਤੇ ਹੁਣ ਆ ਰਹੀ ਹੈ ਇਹ ਬਹੁਤ ਵਧੀਆ ਚੀਜ਼ Punjab 'ਚ ਆਪਣੇ, ਅਤੇ ਇਹਨੂੰ ਦੇਖਣੀ ਬਣਦੀ ਆ ਆਪਣੀ ਅਤੇ ਵੱਧ ਤੋਂ ਵੱਧ ਸਪੋਰਟ ਕਰਨਾ ਬਣਦਾ ਸਾਰਿਆਂ ਨੂੰ ਹੀ, ਵੱਧ ਤੋਂ ਵੱਧ ਸਪੋਰਟ ਕਰਨੀ ਆ, ਬਸ ਇਹੀ ਰਿਕੁਐਸਟ ਹੀ ਹੈ। ਕਿਉਂਕਿ ਜੇ ਤੁਸੀਂ ਸਪੋਰਟ ਕਰੋਗੇ ਤਾਂ ਹੀ ਕੱਲ੍ਹ ਨੂੰ ਨਵੇਂ ਬੰਦੇ ਆਉਣਗੇ ਵੀ ਹਾਂ ਵੀ ਪਤਾ ਲੱਗੂਗਾ ਸਾਰਿਆਂ ਨੂੰ ਵੀ ਹਾਂ ਵੀ ਨਵੇਂ ਮੁੰਡਿਆਂ ਨੂੰ ਵੀ ਪਸੰਦ ਕਰਦੇ ਨੇ ਵੀ ਚੀਜ਼ ਬਣਾਈ ਹੈ ਇਹਨਾਂ ਨੇ, ਵੀ ਉਹ ਚੀਜ਼ ਹਿੱਟ ਹੋਈ ਹੈ, ਤਾਂ ਕੱਲ੍ਹ ਨੂੰ ਹੋਰ ਵੀ ਅੱਗੇ ਪ੍ਰੋਡਿਊਸਰ ਰਿਸਕ ਲੈਣਗੇ।
ਬਿਲਕੁਲ।
ਨਹੀਂ ਕਿਸੇ ਨੇ ਰਿਸਕ ਨਹੀਂ ਲੈਣਾ ਜੇ ਤੁਸੀਂ ਸਪੋਰਟ ਨਾ ਕਰੀ, ਤੁਸੀਂ ਸਾਨੂੰ ਵਧੀਆ ਅੱਗੇ ਪਹੁੰਚਾਇਆ ਨਹੀਂ ਇਹ ਵੈਬ ਸੀਰੀਜ਼ ਨੂੰ ਅੱਗੇ ਤੋਂ ਅੱਗੇ ਲੋਕਾਂ ਤੱਕ। ਬਸ ਹਾਲਾ ਲਾਲਾ ਕਰਾ ਦਿਓ ਜਦੋਂ ਆ ਜਾਣੀ ਹੈ 24 ਅਕਤੂਬਰ ਨੂੰ, ਸਿਰਾ ਕਰਾ ਦਿਓ, ਠੀਕ ਹੈ, ਤੁਹਾਨੂੰ ਨਿਰਾਸ਼ ਨਹੀਂ ਕਰਾਂਗੇ।
ਹਾਂ, ਇਹ ਵੀ ਕਹਿ ਸਕਦੇ ਵੀ ਵਧੀਆ ਕੰਟੈਂਟ ਦੀ ਉਡੀਕ ਜੋ ਹੈ ਉਹ ਖਤਮ ਹੋ ਚੁੱਕੀ ਹੈ, ਕਿਉਂਕਿ ਤੁਸੀਂ ਕਿਹਾ ਕਿ ਕੰਟੈਂਟ ਲੋਕ ਭਾਲਦੇ ਨੇ, ਵਧੀਆ ਕੰਟੈਂਟ ਨਹੀਂ ਆ ਰਿਹਾ। ਇਹ ਬਹੁਤ ਜ਼ਿਆਦਾ ਓਰੀਜਨਲ ਕੰਟੈਂਟ ਆ। ਅੱਜ ਕੱਲ੍ਹ ਯੂਥ ਦੀ ਇਹ ਕਹਾਣੀ ਹੈ, ਜੈਨਜ਼ੀ ਦੀ ਕਹਾਣੀ ਹੈ ਜੋ ਫੇਸ ਕਰ ਰਹੇ ਨੇ ਅੱਜ ਦੇ ਜ਼ਮਾਨੇ ਦੇ ਵਿੱਚ।
ਬਿਲਕੁਲ।
ਤਾਂ
ਤੇ ਪੇਪਰ ਲੀਕ ਦਾ ਜਿਹੜਾ ਮਸਲਾ ਹੈ, ਉਹ ਤਾਂ ਹਮੇਸ਼ਾ ਤੋਂ ਚੱਲਦਾ ਆਇਆ ਹੈ। ਪੇਪਰ ਲੀਕ ਦਾ ਮਸਲਾ ਕਿ ਤੇ ਉਹਦਾ ਮੁੱਦਾ ਹਮੇਸ਼ਾ ਰਹਿੰਦਾ ਹੀ ਹੈ।
ਉੱਠਿਆ ਬਿਲਕੁਲ।
ਹਮੇਸ਼ਾ ਸਟੂਡੈਂਟਸ ਜੋ ਹਰਟ ਹੁੰਦੇ ਹੈ, ਸਟੂਡੈਂਟਸ ਜੋ ਸਾਲਾਂ ਸਾਲ ਤਿਆਰੀ ਕਰਦੇ ਹੈ ਤੇ ਪੇਪਰ ਲੀਕ ਹੋ ਜਾਂਦਾ, ਕਿਸੇ ਹੋਰ ਨੂੰ ਓਪਰਚੁਨਿਟੀ ਮਿਲ ਜਾਂਦੀ ਹੈ, ਉਹਦਾ ਬੈਕ ਐਂਡ ਤੇ ਕਿਵੇਂ ਉਹ ਚੀਜ਼ਾਂ ਪ੍ਰੋਸੈਸ ਹੁੰਦੀਆਂ, ਉਹਦੇ ਬਾਰੇ ਸਟੋਰੀ ਹੈ। ਇੱਕ ਤਾਂ ਰਿਲੇਵੈਂਟ ਟੌਪਿਕ ਹੈ, ਹਨਾ, ਯੂਥ ਰਿਲੇਟ ਕਰੇਗਾ।
ਤੇ ਕੈਰੈਕਟਰਾਈਜੇਸ਼ਨ ਸਭ ਦੀ ਬਹੁਤ ਵੱਖਰੀ ਹੈ, ਪ੍ਰੋਪਰ ਉਸ 'ਤੇ ਕੰਮ ਹੋਇਆ, ਸਭ ਦੀ ਇੰਡੀਵਿਜੂਅਲ ਸਟੋਰੀ ਬਿਲਟ ਹੋਈ ਹੈ, ਫਿਰ ਉਹ ਇਕੱਠੇ ਹੋ ਕੇ ਕੀ ਕਰਦੇ ਆ ਉਹ ਤੁਹਾਨੂੰ ਦੇਖਣ 'ਚ ਮਿਲੂਗਾ।
ਜੀ, ਪੇਪਰ ਲੀਕ ਸਕੈਮ ਦਾ ਇਹ ਮੁੱਦਾ ਹਮੇਸ਼ਾ ਉੱਠਦਾ ਰਿਹਾ, ਪ੍ਰੋਟੈਸਟ ਹੁੰਦੇ ਰਹੇ, ਜਵਾਕ ਆਪਣੀ ਆਵਾਜ਼ ਚੱਕਦੇ ਰਹੇ, ਪਰ ਉਹ ਆਵਾਜ਼ ਕਦੇ ਅੱਗੇ ਤੱਕ ਨਹੀਂ ਗਈ ਤੇ ਇਹ ਚੀਜ਼ ਚੱਲਦੀ ਰਹੀ। ਤੇ ਤੁਹਾਡੇ ਤਿੰਨਾਂ ਤੋਂ ਸਵਾਲ ਹੈ ਮੇਰਾ ਕਿ ਇਹ ਚੀਜ਼ ਤੁਸੀਂ ਆਪਣੀ ਪਰਸਨਲ ਲਾਈਫ ਦੇ ਵਿੱਚ, ਸਾਰਿਆਂ ਨੇ ਕਾਲਜਿੰਗ ਕੀਤੀ ਹੈ, ਸਕੂਲਿੰਗ ਕੀਤੀ ਹੈ, ਆਪਣੀ ਪਰਸਨਲ ਲਾਈਫ ਦੇ ਵਿੱਚ ਇਹ ਚੀਜ਼ ਅੱਖੀਂ ਦੇਖੀ ਜਾਂ ਫਿਰ ਇਸ ਦੇ ਬਾਰੇ ਸੁਣਿਆ ਕਿ ਤੁਹਾਡੇ ਕਿਸੇ ਬਹੁਤ ਕਰੀਬੀ ਦੇ ਨਾਲ ਇਹ ਕੁਝ ਹੋਇਆ ਹੋਵੇ ਤੇ ਉਸ ਦੇ ਉੱਤੇ ਕੀ ਬੀਤੀ ਹੋਵੇ, ਕੋਈ ਇਹੋ ਜਿਹਾ ਤੁਹਾਡਾ ਪਰਸਨਲ ਐਕਸਪੀਰੀਅੰਸ?
ਹਾਂਜੀ, ਇੱਕ ਤਾਂ ਨਿਊਜ਼ ਹੀ ਹੈ ਜਿਸ ਦੇ ਥੋੜ੍ਹੀ ਰਿਲੇਵੈਂਸ ਵੀ ਲਈ ਹੈ ਆਪਾਂ ਕਿ ਇੱਕ ਕੁੜੀ ਨੂੰ ਮਾਰ ਦਿੱਤਾ ਗਿਆ ਸੀ, ਪੇਪਰ ਲੀਕ ਦੇ ਮੁੱਦਾ ਉਹਨੇ ਚੱਕਿਆ ਸੀ ਤੇ ਉਹ ਬੜਾ ਦਿਲ ਦਹਿਲਾਉਣ ਵਾਲੀ ਗੱਲ ਸੀਗੀ ਕਿ ਯੂਥ ਦਾ ਰਾਈਟ ਹੈ ਤਰਕ ਕਰਨਾ ਤੇ ਪ੍ਰੋਟੈਸਟ ਕਰਨਾ, ਹੈ ਨਾ।
ਜਦ ਕਿ ਸਾਡੇ ਫੰਡਾਮੈਂਟਲ ਰਾਈਟਸ ਕਹਿੰਦੇ ਨੇ ਕਿ ਸਾਨੂੰ ਪੂਰਾ ਰਾਈਟ ਹੈ ਆਪਣੀ ਆਵਾਜ਼ ਚੱਕਣ ਦਾ।
ਬਿਲਕੁਲ ਬਿਲਕੁਲ ਬਿਲਕੁਲ, ਯੂਥ ਹੈ, ਯੂਥ ਦਾ ਕੰਮ ਹੈ ਤਰਕ ਕਰਨਾ। ਉਹ ਜੋ ਵੀ ਸਾਹਮਣੇ ਹੈ, ਮੈਂ ਇਹ ਨਹੀਂ ਕਹਿੰਦੀ ਕਿ ਹਮੇਸ਼ਾ ਯੂਥ ਸਹੀ ਹੈ ਜਾਂ ਗਲਤ ਹੈ, ਪਰ ਐਟਲੀਸਟ ਉਹ ਆਵਾਜ਼ ਉਠਾ ਰਿਹਾ, ਉਹ ਕਹਿਣਾ ਚਾਹ ਰਿਹਾ, ਉਹਦੇ ਕੋਲ ਆਪਣੀ ਆਵਾਜ਼ ਹੈ ਤਾਂ ਉਹਦੀ ਸੁਣਵਾਈ ਹੋਣੀ ਚਾਹੀਦੀ, ਨਾ ਕਿ ਮਾਰ ਦਿੱਤਾ ਜਾਵੇ। ਤੇ ਇੱਦਾਂ ਦਾ ਇੱਕ ਕੇਸ ਹੋਇਆ ਸੀ ਜਿਸ ਤੋਂ ਥੋੜ੍ਹੀ ਰਿਲੇਵੈਂਸ ਵੀ ਅਸੀਂ ਉਹਦਾ ਥੋੜ੍ਹਾ ਜਿਹਾ ਰੱਖਿਆ ਆਡੀਅੰਸ ਲਈ। ਤੇ ਰਿਸਰਚ ਵਰਕ ਬਹੁਤ ਸੋਹਣਾ ਕੀਤਾ ਸਾਡੇ ਡਾਇਰੈਕਟਰਸ ਨੇ ਕਿ ਬਹੁਤ ਹੀ ਰੀਅਲ ਘਟਨਾਵਾਂ ਦੇ ਨਜ਼ਦੀਕ ਰੱਖੀ ਹੈ ਸਟੋਰੀ, ਹੈ ਨਾ, ਤੇ ਉਹ ਆਡੀਅੰਸ ਨੂੰ ਦੇਖ ਕੇ ਵੀ ਲੱਗੂਗਾ। ਤੇ ਉਹ ਤਾਂ ਪੇਨਫੁਲ ਹੈ ਯਾਰ, ਆਪਾਂ ਸਾਰੇ ਸਟੂਡੈਂਟ ਰਹੇ ਹਾਂ, ਇੱਦਾਂ ਦਾ ਹੈ ਨਹੀਂ ਕਿ ਇਹ ਕੋਈ ਇੱਕ ਅੱਡ ਪ੍ਰੋਫੈਸ਼ਨ ਹੈ ਜਿਹਦੇ ਵਿੱਚ ਆਪਾਂ ਅਲੱਗਾ ਰਹਿ ਗਏ, ਹੈ ਨਾ।
ਬਿਲਕੁਲ।
ਆਪਾਂ ਸੁਣਿਆ ਹੀ ਹੁੰਦਾ ਛੋਟੇ ਤੋਂ ਛੋਟੇ ਐਗਜ਼ਾਮਸ ਨੂੰ ਲੈ ਕੇ ਤੇ ਵੱਡੇ ਤੋਂ ਵੱਡੇ ਜੋ ਐਗਜ਼ਾਮਸ ਹੈ ਮੈਡੀਕਲਸ ਦੇ, IT ਦੇ, ਐਡਮਿਸ਼ਨਸ ਲਈ, ਤੇ ਉੱਥੇ ਸਕੈਮ ਹੁੰਦੇ ਆਪਾਂ ਸੁਣਦੇ ਹਾਂ। And it's very painful for youth and students ਜਿਹੜੇ ਪੜ੍ਹ ਰਹੇ ਆ, ਮਿਹਨਤ ਕਰ ਰਹੇ ਆ, 90s 98% ਲਿਆ ਰਹੇ ਆ, 2-2 ਸਾਲ ਪੇਪਰ ਦੀ ਤਿਆਰੀ ਕਰਦੇ ਆ, ਫਿਰ ਉਹ ਰਹਿ ਜਾਂਦੇ ਆ।
ਬਿਲਕੁਲ। ਐਟ the and ਉਹਨਾਂ ਨੂੰ ਕਹਿੰਦੇ ਪੇਪਰ ਪੋਸਟਪੋਨ ਹੋ ਗਿਆ ਜਾਂ ਤੁਹਾਡੇ ਜੋ ਵੈਨਿਊ ਹੈ ਉਹ ਚੇਂਜ ਹੋ ਗਿਆ, ਇਹ ਜਿਹੀਆਂ ਗੱਲਾਂ ਕਹਿ ਦਿੱਤੀਆਂ ਜਾਂਦੀਆਂ।
ਕਿਉਂਕਿ ਹਾਂ, ਆਪਾਂ ਸੁਣਿਆ ਸੀ WhatsApp 'ਤੇ ਪੇਪਰ ਲੀਕ ਹੋਇਆ, ਬਟ ਜਿਹੜੇ ਤਿਆਰੀ ਕੀਤੀ ਬੱਚਿਆਂ ਨੇ, ਹੈ ਨਾ, ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਨਾ, ਤਾਂ ਉਹਨਾਂ ਦਾ ਤਾਂ ਸਾਲ ਖਰਾਬ ਹੋ ਗਿਆ।
ਬਿਲਕੁਲ।
So we all can relate, we all can feel the pain because we all have been going through the studious environment, ਤਾਂ ਆਪਾਂ ਉਹ ਸਮਝ ਸਕਦੇ ਹਾਂ ਪੇਨ।
ਬਿਲਕੁਲ।
ਤੇ I think audience relate ਵੀ ਕਰੂਗੀ, ਚਾਹੇ ਉਹ ਕਿਸੇ ਵੀ ਏਜ ਗਰੁੱਪ ਦੇ ਹੈ।
ਤੁਸੀਂ ਕੋਈ ਸਾਂਝਾ ਕਰਨਾ ਚਾਹੋ ਕਿ ਇਸ ਰਿਲੇਟਡ ਕਦੇ ਕੁਝ ਅੱਖੀਂ ਦੇਖਿਆ ਹੋਵੇ, ਕੰਨੀ ਸੁਣਿਆ ਹੋਵੇ?
ਨਹੀਂ, ਅੱਖੀਂ ਤਾਂ ਆਪਾਂ ਸਾਰੇ ਹੀ ਦੇਖ ਰਹੇ ਹਾਂ। ਪਰਸਨਲੀ ਮੇਰੇ ਨਾਲ, ਮਤਲਬ ਮੇਰੇ ਨਾਲ ਜਾਂ ਮੇਰੇ ਕਿਸੇ ਖਾਸ ਨਾਲ ਤਾਂ ਨਹੀਂ ਹੋਇਆ, ਪਰ ਮੈਂ ਇਹਨੂੰ ਆਪਣਾ ਮੁੱਦਾ ਸਮਝਦਾ। ਜੋ ਸੋਸ਼ਲ ਕੋਈ ਵੀ ਇਸ਼ੂ ਹੈ, ਉਹ ਮੇਰਾ ਹੀ ਮੁੱਦਾ ਹੈ। ਅਤੇ ਹਰ ਇਨਸਾਨ ਦਾ, ਹਰ ਜਿਵੇਂ ਆਪਾਂ ਛੋਟੇ ਹੁੰਦੇ ਪੜ੍ਹਦੇ ਹੁੰਦੇ ਸੀ ਕਿ ਇੱਕ ਆਪਾਂ ਨਾਗਰਿਕ ਹਾਂ ਇਸ ਦੇਸ਼ ਦੇ, ਤਾਂ ਆਪਣਾ ਰਾਈਟ ਹੈ ਉਹਨਾਂ ਬਾਰੇ ਬੋਲਣਾ, ਉਹਨਾਂ ਬਾਰੇ ਗੱਲ ਕਰਨੀ। ਅਤੇ ਕਹਾਣੀਆਂ ਬਹੁਤ ਸਾਰੀਆਂ ਸੁਣੀਆਂ ਇਹਦੇ ਬਾਰੇ, ਪੇਪਰ ਲੀਕ ਜਾਂ ਬਹੁਤ ਸਾਰੀਆਂ ਚੀਜ਼ਾਂ ਨੇ। ਹਰ ਇਨਸਾਨ ਨਾਲ ਕਿਤੇ ਨਾ ਕਿਤੇ ਡਿਸਕ੍ਰਿਮੀਨੇਸ਼ਨ ਹੋ ਰਿਹਾ ਹੈ ਨਾ, ਅਤੇ ਉਹ ਜੋ ਵੀ ਨੋਰਮਲ ਪੀਪਲ ਹੈਗੇ ਆ ਉਹਨਾਂ ਨਾਲ ਹੋ ਰਿਹਾ, ਪਰ ਉਹਦੀ ਆਵਾਜ਼ ਕਿਤੇ ਨਾ ਕਿਤੇ ਦਬ ਜਾਂਦੀ ਹੈ। ਅਤੇ ਆਰਟ ਦਾ ਮਤਲਬ ਹੀ ਇਹ ਹੁੰਦਾ ਗਾ, ਸੀਰੀਜ਼ ਜਾਂ ਫਿਲਮ ਬਣਦੀ ਹੈ, ਆਰਟ ਦਾ ਮਤਲਬ ਸਟਾਰਟ ਤੋਂ ਹੀ ਇਹ ਰਿਹਾ ਕਿ ਲੋਕਾਂ ਦੇ ਇਸ਼ੂਜ਼ ਨੂੰ ਲੋਕਾਂ ਸਾਹਮਣੇ ਲਿਆਂਦਾ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਕਿ ਇਹ ਇਸ਼ੂ ਹੈ, ਇਹ ਤੁਹਾਡਾ ਰਾਈਟ ਹੈ, ਇਹ ਤੁਹਾਡਾ ਹੱਕ ਹੈ ਇਹ ਮੰਗਣਾ, ਅਤੇ ਤੁਸੀਂ ਇਹਦੇ ਲਈ ਆਵਾਜ਼ ਖੁਦ ਵੀ ਉਠਾਓ।
ਬਿਲਕੁਲ, ਕਈ ਵਾਰ ਕੀ ਹੁੰਦਾ ਹੈ, ਲੋਕਾਂ ਨੂੰ ਡਰਾ ਦਿੱਤਾ ਜਾਂਦਾ ਤੇ ਉੱਥੇ ਜਿਹੜੀ ਆਵਾਜ਼ ਹੈ ਉਹਨਾਂ ਦੀ ਉੱਥੇ ਹੀ ਉਹ ਬਹਿ ਜਾਂਦੇ ਨੇ ਚੁੱਪਚਾਪ, ਕਿਉਂਕਿ ਹਰ ਜੋ ਛੋਟੇ ਛੋਟੇ ਘਰ ਦਾ ਜਾਂ ਸਾਡੇ ਵਰਗੇ ਮਿਡਲ ਕਲਾਸ ਫੈਮਿਲੀ ਦਾ ਬੰਦਾ ਹੁੰਦਾ, ਉਸ ਬੇਇੱਜ਼ਤੀ ਤੋਂ ਬਹੁਤ ਜ਼ਿਆਦਾ ਘਬਰਾਉਂਦਾ ਹੈ, ਡਰਦਾ ਹੈ ਮੁੱਦਿਆਂ ਨੂੰ ਅੱਗੇ ਤੱਕ ਲੈ ਕੇ ਜਾਣ ਤੋਂ, ਤੇ ਉਹ ਮੁੱਦੇ ਉੱਥੇ ਦੇ ਉੱਥੇ ਰਹਿ ਜਾਂਦੇ ਨੇ ਤੇ ਚੀਜ਼ਾਂ ਉੱਦਾਂ ਦੀਆਂ ਉੱਦਾਂ ਹੀ ਚੱਲਦੀਆਂ ਰਹਿ ਜਾਂਦੀਆਂ ਨੇ।
ਜੀ ਜੀ ਜੀ।
ਬਿਲਕੁਲ।
ਪਰ ਮਸਲਾ ਇਹ ਹੈ ਨਾ ਕਿ ਉਹਨਾਂ ਨੂੰ ਇਹ ਤਾਂ ਸ਼ੁਰੂਆਤ ਤੋਂ ਹੀ ਹੁੰਦਾ ਹੈ, ਜਦੋਂ ਤੋਂ ਰਾਜੇ ਸੀਗੇ ਉਸ ਸਮੇਂ ਤੋਂ ਹੁੰਦਾ ਆਇਆ, ਫਿਰ ਉਸ ਤੋਂ ਬਾਅਦ ਕਾਨੂੰਨ ਬਣਦੇ ਆ, ਫਿਰ ਵੀ ਇਹ ਸਾਰਾ ਕੁਛ ਸੇਮ ਹੋ ਰਿਹਾ, ਕਿਉਂਕਿ ਆਮ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਉਹ ਬਹੁਤ ਇੰਪੋਰਟੈਂਟ ਹੈ।
ਬਿਲਕੁਲ। ਬਿਲਕੁਲ।
ਉਹਨਾਂ ਨੂੰ ਦੱਸਿਆ ਜਾਂਦਾ, ਕਿਹਾ ਜਾਂਦਾ ਕਿ ਇੰਪੋਰਟੈਂਟ ਆ, ਪਰ ਕੀਤਾ ਨਹੀਂ ਜਾਂਦਾ ਕੁਛ ਵੀ ਉਹਦੇ ਲਈ।
ਬਿਲਕੁਲ।
ਠੀਕ ਹੈ, ਅਤੇ ਇਹ ਲੱਗਦਾ ਕਿ ਇਹ ਸਾਡਾ ਜਿਹੜਾ ਮਾਧਿਅਮ ਆ, ਅਸੀਂ ਇਹਨੂੰ ਬਹੁਤ ਗੰਭੀਰਤਾ ਨਾਲ ਲੈ ਰਹੇ ਹਾਂ। ਮੈਂ ਪਰਸਨਲੀ ਆਪਦੀ ਗੱਲ ਕਰਾਂ ਤਾਂ ਮੈਂ ਬਹੁਤ ਜ਼ਿਆਦਾ ਗੰਭੀਰਤਾ ਨਾਲ ਲੈਂਦਾ ਆਰਟ ਨੂੰ, ਅਤੇ ਜੋ ਮੈਂ ਕਰਦਾ ਤਾਂ ਮੈਨੂੰ ਇਹ ਹੁੰਦਾ ਕਿ ਜੋ ਵੀ ਮੈਂ ਬੋਲੂੰਗਾ, ਜੋ ਵੀ ਮੈਂ ਕਰੂੰਗਾ, ਉਹਦਾ ਬਹੁਤ ਵੱਡਾ ਇੰਪੈਕਟ ਲੋਕਾਂ 'ਤੇ ਇੱਕ ਹੈਗਾ। ਮੈਂ ਲੋਕਾਂ ਦੀ ਆਵਾਜ਼ ਬਣਨਾ ਚਾਹੂੰਗਾ ਅਤੇ ਉਹਦੇ ਲਈ ਜਿੰਨਾ ਵੀ ਮੈਨੂੰ ਮੌਕਾ ਮਿਲੂਗਾ ਮੈਂ ਹਮੇਸ਼ਾ ਗੱਲ ਕਰਦਾ ਰਹੂੰਗਾ।
ਜੀ, ਬਹੁਤ ਵਧੀਆ ਗੱਲ ਤੁਸੀਂ ਕਹੀ ਹੈ ਕਿ ਜ਼ਰੂਰ ਇਹੋ ਜਿਹਾ ਤੁਹਾਡਾ ਕੰਟੈਂਟ ਜੇ ਅੱਗੇ ਜਾਏ ਯੂਥ ਤੱਕ, ਕਈ ਚੀਜ਼ਾਂ ਜਾਗਰੂਕਤਾ ਮਾਪਿਆਂ ਤੱਕ ਵੀ ਪਹੁੰਚੇਗੀ ਤੇ ਜਵਾਕਾਂ ਤੱਕ ਵੀ ਪਹੁੰਚੇਗੀ।
ਜੀ।
ਜੋ ਤੁਹਾਨੂੰ ਪੁੱਛਣਾ ਚਾਹਾਂਗੇ, ਜਦੋਂ ਕੰਟੈਂਟ ਇਹ ਤੁਹਾਡੇ ਤੱਕ ਪਹੁੰਚਿਆ ਕਿ ਇਸ ਵੈਬ ਸੀਰੀਜ਼ ਦੇ ਵਿੱਚ ਤੁਸੀਂ ਇੱਦਾਂ, ਤੁਹਾਡੀ ਲੁੱਕਸ ਵੀ ਅਸੀਂ ਦੇਖ ਪਾ ਰਹੇ ਹਾਂ ਪੋਸਟਰ ਦੇ ਵਿੱਚ, ਵੀ ਇਹ ਕੰਟੈਂਟ ਜਦੋਂ ਤੁਹਾਡੇ ਤੱਕ ਆਇਆ ਵੀ ਇਸ ਤਰੀਕੇ ਦੇ ਨਾਲ ਇਹ ਸਟੋਰੀ ਹੋਏਗੀ, ਇਸ ਚੀਜ਼ ਦੇ ਇਰਦ ਗਿਰਦ ਸਾਰੀ ਕਹਾਣੀ ਘੁੰਮੇਗੀ ਪੇਪਰ ਲੀਕ ਸਕੈਮ ਦੇ ਉੱਤੇ, ਤੇ ਕਿਵੇਂ ਹਾਂ ਕੀਤੀ, ਕੀ ਸਭ ਤੋਂ ਪਹਿਲਾਂ ਦਿਮਾਗ ਦੇ ਵਿੱਚ ਆਇਆ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਆਹੀ ਹੈ ਵੀ ਮੇਰੇ ਵਾਸਤੇ ਇਹ ਜਮਾਂ ਅੱਡ ਕਰੈਕਟਰ ਹੈ ਅਤੇ ਮੈਨੂੰ ਇੱਕ ਮੌਕਾ ਮਿਲਿਆ ਵੀ ਮੇਰਾ ਪਰਸਨਲ ਇਹੀ ਹੈ ਵੀ ਦੇਖੋ, ਕਈਆਂ ਦਾ ਹਰੇਕ ਦਾ ਅੱਡ ਅੱਡ ਜੋਨਰ ਹੁੰਦਾ ਵੀ ਇਹ ਕਾਮੇਡੀ ਓ ਕਰਦੇ ਨੇ, ਵੀ ਆਹੀ ਚੀਜ਼ ਕਰਦੇ ਨੇ, ਪਰ ਮੈਨੂੰ ਐਂ ਹੁੰਦਾ ਵੀ ਮੈਂ ਹਮੇਸ਼ਾ ਹੀ ਅੱਡ ਚੀਜ਼ ਹੀ ਕਰਾਂ, ਵੀ ਜੇ ਇਸ 'ਚ ਆਹ ਚੀਜ਼ ਦਿਖ ਗਈ ਮੇਰੀ ਤਾਂ ਮੈਂ ਕਿਸੇ ਹੋਰ ਪ੍ਰੋਜੈਕਟ ਕਰਾਂ ਤਾਂ ਮੈਂ ਉਸ 'ਚ ਜਮਾਂ ਅੱਡ ਦਿਖਾਂ, ਅੱਡ ਮੇਰੀ ਲੁੱਕ ਹੋਵੇ।
ਬਿਲਕੁਲ। ਜੀ।
ਅਤੇ ਇਸ 'ਚ ਮੈਂ 15 ਕਿੱਲੋ ਵਜ਼ਨ ਗੇਨ ਕੀਤਾ ਸੀ ਇਹ ਕਰੈਕਟਰ ਵਾਸਤੇ, ਅਤੇ
ਮਤਲਬ ਤੁਸੀਂ ਕਰੈਕਟਰ ਜਦੋਂ ਤੁਹਾਡੇ ਤੱਕ ਪਹੁੰਚਿਆ, ਤੁਹਾਡਾ ਮਨ ਜਿਹੜਾ ਉਹ ਹੋ ਗਿਆ ਵੀ ਹਾਂ ਇਹ ਕਰਨਾ ਹੀ ਕਰਨਾ ਹੈ, ਫਿਰ ਤੁਸੀਂ 15 ਕਿਲੋ weight ਵੀ ਗਏ।
ਹਾਂਜੀ, ਹਾਂ ਜੀ। ਅਤੇ ਕਿਉਂਕਿ ਇਹ ਹੈਕਰ ਦਾ ਕਰੈਕਟਰ ਹੈ ਅਤੇ ਹੈਕਿੰਗ ਕਰਦਾ ਬੰਦਾ, ਵੀ ਕਿੱਡੇ ਸ਼ਾਤਰ ਨੇ ਉਹ ਬੰਦੇ, ਹੈ ਯੂਥ ਹੈ ਵੀ ਕਿੱਡਾ ਸਮਾਰਟ ਨੋਰਮਲ ਬੰਦੇ ਐਡੀ ਵੱਡੀ ਤਕੜੀ ਚੀਜ਼ ਕਰਦੇ ਨੇ ਰਲ ਕੇ ਤਿੰਨ ਚਾਰ ਜਣੇ। ਅਤੇ
ਜਿਨ੍ਹਾਂ ਜਿਵੇਂ ਇਨੋਸੈਂਟ ਲੱਗਦੇ ਹੋਣ ਜਿਹੜੇ ਦੇਖਣ ਤੋਂ, ਪਰ ਕਰ ਜਾਂਦੇ ਨੇ।
ਹਾਂ, ਪਰ ਉਹ ਵੀ ਕਿਉਂ ਕਰਦੇ ਨੇ, ਕੀ ਮਜਬੂਰੀ ਹੈ ਉਹਨਾਂ ਦੀ, ਸਾਰਾ ਕੁਛ ਤੁਹਾਨੂੰ ਦੇਖਣ ਨੂੰ ਮਿਲੂਗਾ ਸੀਰੀਜ਼ 'ਚ। ਬਾਕੀ ਮੈਨੂੰ ਐਂ ਸੀ, ਮੇਰੇ ਵਾਸਤੇ ਇੱਕ ਚੈਲੰਜ ਸੀ ਵੀ ਹਾਂ ਮੈਂ ਸੀਰੀਅਸ ਚੀਜ਼ ਕਰਨੀ ਹੈ, ਸੀਰੀਅਸ ਰਹਿਣਾ, ਪਰ ਫਿਰ ਵੀ ਕਿਤੇ ਨਾ ਕਿਤੇ ਕਾਮੇਡੀ ਹੋਈ ਹੈ, ਪਰ ਉਹ ਸਿਚੁਏਸ਼ਨਲੀ ਕਾਮੇਡੀ ਹੈ। ਤਾਂ ਮੈਨੂੰ ਲੱਗਦਾ ਬਸ ਸਟੋਰੀ ਬਹੁਤ ਸੋਹਣੀ ਸੀ, ਕੰਸੈਪਟ ਬਹੁਤ ਸੋਹਣਾ ਸੀ ਅਤੇ ਕਰੈਕਟਰ ਬਹੁਤ ਅੱਡ ਸੀ, ਵਧੀਆ ਸੀ, ਤਾਂ ਕਰਕੇ ਉਹ ਤਾਂ ਫਿਰ ਬਣਦਾ ਹੀ ਹੈ ਜੇ ਨਾ ਕਰੀਏ ਵਧੀਆ ਚੀਜ਼ ਤਾਂ।
ਬਿਲਕੁਲ। ਮੈਮ, ਤੁਹਾਡੇ ਤੱਕ ਜਦੋਂ ਆਇਆ ਕਰੈਕਟਰ ਕਿ ਤੁਸੀਂ ਇਸ ਤਰੀਕੇ ਦੇ ਨਾਲ ਇਹ ਚੀਜ਼ ਅੱਗੇ ਲੋਕਾਂ ਤੱਕ ਪਹੁੰਚਾਉਣੀ ਹੈ ਤੇ ਇਹ ਤੁਹਾਡੀ ਵੈਬ ਸੀਰੀਜ਼ ਦਾ ਟੌਪਿਕ ਰਹੇਗਾ, ਤੇ ਤੁਸੀਂ ਕੀ ਸੋਚ ਕੇ ਪਹਿਲੀ ਚੀਜ਼ ਦਿਮਾਗ ਦੇ ਵਿੱਚ ਕੀ ਆ ਕੇ ਤੇ ਇਸ ਰੋਲ ਨੂੰ ਹਾਂ ਕੀਤੀ?
ਸੋਸ਼ਲ ਅਵੇਅਰਨੈਸ ਪਹਿਲੀ ਚੀਜ਼ ਹੈ ਨਾ, ਕਿਉਂਕਿ ਬਹੁਤ ਸਾਰੇ ਸਟੂਡੈਂਟ ਸਕੂਲ ਟਾਈਮ 'ਚੋਂ ਹੀ ਆਪਾਂ ਸੁਣਦੇ ਹਾਂ ਕਿ ਆਪਣੀ ਲਾਈਫ ਖਤਮ ਕਰ ਲੈਂਦੇ ਆ, ਹੈ ਨਾ, ਜਿਹ 'ਚ ਉਹਨਾਂ ਦੀ ਕੋਈ ਗਲਤੀ ਨਹੀਂ, ਉਹਨਾਂ ਨੂੰ ਲੱਗਦਾ ਸਾਡੇ ਨੰਬਰ ਨਹੀਂ ਆਏ, ਬਟ ਪਿੱਛੇ ਕੀ ਹੋ ਰਿਹਾ ਹੈ।
ਬਿਲਕੁਲ।
ਐਂਡ ਉਹ ਤਾਂ ਹੈ ਹੀ ਟੌਪਿਕ ਡਿਫਰੈਂਟ ਸੀ, ਪਰਫੋਰਮੈਂਸ 'ਚ ਲੇਅਰ ਸੀਗੀਆਂ। ਇਹ ਜਿਹੜਾ ਕੈਰੈਕਟਰ ਹੈ ਬਹੁਤ ਗਰਲੀ ਗਰਲ ਕੈਰੈਕਟਰ ਨਹੀਂ ਹੈ, ਉਹ ਦਿਮਾਗ ਰੱਖਦੀ ਹੈ, ਉਹ ਥੋੜ੍ਹਾ ਜਿਹਾ ਡਿਸੀਜਨ ਮੇਕਰ ਹੈ ਅਤੇ ਉਹਦੀਆਂ ਲੇਅਰਸ ਹੈ। ਫਿਰ ਦੇਖ ਰਿਹਾ ਬੋਲਣ ਲੱਗੀ ਹੈ,
ਇਹ ਹਮੇਸ਼ਾ ਕਰੈਕਟਰ ਬਾਰੇ ਦੱਸਣ ਲੱਗ ਜਾਂਦੇ ਆਪਣੇ।
ਤਾਂ ਫਿਰ ਉਹਨਾਂ ਨੇ ਪੁੱਛਿਆ
ਚਲੋ ਕੋਈ ਗੱਲ ਨਹੀਂ, ਠੀਕ।
ਥੋੜਾ ਜਿਹਾ ਹਿਡਨ, ਹਾਂ, but she is a Lakadbaggi and she is playing with her mind because ਇਹ ਲੋਕ ਸਟਰੋਂਗ ਹੈ, ਇਹ ਥੋੜਾ ਫੀਲਡ ਤੇ ਵੀ ਹੈਗੇ, ਆਪਾਂ ਸਾਰੇ ਹੀ ਆ, ਬਟ ਇਹਦਾ ਥੋੜਾ ਜਿਹਾ ਹੈ ਕਿ ਸਟਾਰਟ ਕਿਵੇਂ ਕਰਦੇ ਆ ਨਾ ਉਹ ਆਪਦਾ ਜੋ ਵੀ ਕੀ ਕਰਦੇ ਆ ਦੱਸ,
ਯਾ ਮਤਲਬ
ਮਤਲਬ ਹਾਂ, ਜੋ ਵੀ ਉਹਨਾਂ ਦਾ
ਜਿਹੜਾ ਵੀ ਉਹ ਧੰਦਾ ਕਰਦੇ ਨੇ ਸਾਰਾ।
ਸਕੈਮ।
ਹਾਂ ਸਕੈਮ ਤਾਂ ਹੋ ਰਿਹਾ ਹੈ।
ਓਕੇ,
ਚਲੋ ਠੀਕ ਆ, ਇਹ ਤੇ ਚਲੋ ਕਰੈਕਟਰ।
ਯੈਸ, ਇੰਟਰਸਟਿੰਗ ਕੈਰੈਕਟਰ ਤੇ ਮੈਨੂੰ ਬਹੁਤ ਵਧੀਆ ਲੱਗਿਆ ਸੀ।
ਤੁਹਾਡੀ ਤਿੰਨਾਂ ਦੀ ਜੋ ਬੌਂਡਿੰਗ ਇਸ ਟਾਈਮ ਮੈਂ ਦੇਖ ਪਾ ਰਹੀ ਹਾਂ ਨਾ, ਉਹ ਬਹੁਤ ਇੱਕ ਫਨੀ ਤੇ ਬੜਾ ਹੈ ਨਾ ਖੱਪ ਖਾਨੇ ਵਾਲੀ ਬੌਂਡਿੰਗ ਹੈ ਕਿ ਖੱਪ ਪਾਈ ਰੱਖਣੀ, ਤੇ ਇਹ ਖੱਪ ਸੈੱਟ ਦੇ ਉੱਤੇ ਵੀ ਐਵੇਂ ਬਰਕਰਾਰ ਸੀ?
ਦੱਸੀ ਪਹਿਲੇ ਦਿਨ ਜਦੋਂ ਮੈਂ ਰੀਡਿੰਗ ਤੇ ਆਈ ਸੀ, ਮੈਨੂੰ ਕੀ ਕਿਹਾ ਤੁਸੀਂ?
ਮੈਂ ਕੀ ਕਿਹਾ ਸੀ ਮੈਨੂੰ ਯਾਦ ਨਹੀਂ, ਤੁਸੀਂ ਦੱਸੋ।
ਕਿ ਮੈਨੂੰ ਲੱਗਿਆ ਬਹੁਤ ਹੀ ਹਾਂ ਇੱਦਾਂ
ਐਰੋਗੈਂਟ।
ਹਾਂ, ਮੈਂ ਐਕਚੁਅਲੀ ਇਹਨਾਂ ਦੀ ਇੱਕ ਸੀਰੀਜ਼ ਦੇਖੀ
ਉਹ ਕੈਰੈਕਟਰ ਇਦਾਂ ਦਾ ਸੀ, ਡ੍ਰੀਮਲੈਂਡ।
ਡ੍ਰੀਮਲੈਂਡ। ਤਾਂ ਉਹ ਮੈਂ ਦੇਖਿਆ ਤਾਂ ਉਹ ਇਹਨਾਂ ਦਾ ਬਹੁਤ ਐਰੋਗੈਂਟ ਕਰੈਕਟਰ ਸੀਗਾ ਤੇ ਸਟਰੋਂਗ ਵੀ, ਐਰੋਗੈਂਸ ਵੀ ਸੀਗੀ ਨਾ ਮੁੰਡਿਆਂ ਨੂੰ ਲੈ ਕੇ ਕਿ ਮੁੰਡੇ ਤਾਂ ਸਾਰੇ ਐ ਹੀ ਵੀ ਉਹ ਹਨਾ।
ਐਰੋਗੈਂਟ ਨਹੀਂ, ਸਟਰੋਂਗ। ਪ੍ਰਧਾਨ ਸੀ।
ਫਿਰ ਮੈਨੂੰ ਲੱਗਿਆ ਯਾਰ ਵੀ ਬੜੀ ਕੁੜੀ ਤਾਂ ਇਹ ਮਤਲਬ ਗੁੱਸੇ ਵਾਲੀ ਆ। ਤੇ ਫਿਰ ਜਦੋਂ ਇਹਨਾਂ ਨੂੰ ਮੈਂ ਐਂਟਰ ਕਰਦੇ ਦੇਖ ਰਿਹਾ ਉੱਥੇ ਜਿੱਥੇ ਰੀਡਿੰਗ ਸਾਡੀਆਂ ਹੁੰਦੀਆਂ ਸੀ, ਤੇ ਮੈਂ ਸੋਚਿਆ ਕਿ ਯਾਰ ਇਹ ਕੁੜੀ ਨੂੰ ਤਾਂ ਹੁਣ ਬੁਲਾਈਏ ਜਾਂ ਨਾ ਬੁਲਾਈਏ, ਪਤਾ ਨਹੀਂ ਹੁਣ ਕੀ ਹੋਊਗਾ, ਪੂਰੇ ਸੈੱਟ ਤੇ ਨਾਲ ਰਹਿਣਾ ਹਨਾ।
ਵੀ ਅੱਗੋਂ ਰਿਸਪੌਂਸ ਪਤਾ ਨਹੀਂ ਕਿਵੇਂ ਦਾ ਆਵੇ ਨਾ।
ਹਾਂ, ਜਿਹੜਾ ਪਹਿਲਾ ਸਵਾਲ ਤੁਸੀਂ ਕੀਤਾ ਸੀਗਾ ਕਰੈਕਟਰਸ ਲਈ, ਮੈਂ ਉਹਦੇ ਲਈ ਇੱਕ ਗੱਲ ਤੁਹਾਨੂੰ ਕਲੈਰੀਫਾਈ ਕਰਨੀ ਚਾਹੁੰਦਾ ਸਾਰਿਆਂ ਨੂੰ, ਪੂਰੇ ਯੂਨਿਟ ਨੂੰ ਜੋ ਵੀ ਹੈਗਾ ਐਂਡ ਪੂਰੇ ਲੋਕਾਂ ਨੂੰ ਜੋ ਵੀ ਦੇਖਣਗੇ, ਕਿ ਸਾਡੇ ਕਰੈਕਟਰਸ ਨੇ, ਅਸੀਂ ਕਿਸੇ ਨੂੰ ਅਵੇਅਰ ਨਹੀਂ ਕਰ ਰਹੇ। ਅਸੀਂ ਇੱਕ ਕਹਾਣੀ ਹੈ, ਉਸ ਕਹਾਣੀ ਦਾ ਇੱਕ ਜੋ ਪਾਤਰ ਆਂਗੇ, ਉਹ ਪਾਤਰ ਕੁਝ ਵੀ ਕਰੂਗਾ, ਉਹ ਅਸੀਂ ਬਹੁਤ ਆਵਾਜ਼ ਨਹੀਂ ਉਠਾ ਰਹੇ ਸੀਰੀਜ਼ ਦੇ ਵਿੱਚ। ਇਹ ਮੈਂ ਤੁਹਾਨੂੰ ਦੱਸ ਦਿੰਦਾ ਕਿ ਕਿਤੇ ਕੋਈ ਸੋਚਣ ਕਿ ਨਹੀਂ ਤੁਸੀਂ ਤਾਂ ਕੋਈ ਇਨਕਲਾਬ ਲੈ ਕੇ ਨਹੀਂ ਆਂਦਾ। ਬੇਸਿਕਲੀ ਪੂਰੀ ਕਹਾਣੀ ਬਣ ਕੇ ਲੋਕਾਂ ਲਈ ਇੱਕ ਸਵਾਲ ਖੜਾ ਕਰੂਗੀ ਕਿ ਇਹ ਤੁਹਾਡੇ ਨਾਲ ਸਹੀ ਹੋ ਰਿਹਾ ਜਾਂ ਨਹੀਂ ਹੋ ਰਿਹਾ। ਅਸੀਂ ਆਮ ਲੋਕਾਂ ਵਾਂਗੂ ਜਿਵੇਂ ਕੁਛ ਕਿਸੇ ਸਕੈਮ ਦੀ ਆਪਾਂ ਗੱਲ ਕਰੀਏ, ਉਹਦੇ ਵਿੱਚ ਬਹੁਤ ਸਾਰੇ ਪਾਤਰ ਹੁੰਦੇ ਆ, ਉਹ ਆਪਦਾ ਆਪਦਾ ਰੋਲ ਪਲੇ ਕਰ ਰਹੇ ਹੁੰਦੇ ਆ। ਤਾਂ ਬੇਸਿਕਲੀ ਅਸੀਂ ਸਾਰੇ ਆਪਦਾ ਆਪਦਾ ਰੋਲ ਨਾਰਮਲ ਲਾਈਫ ਜਿਉ ਰਹੇ ਆ, ਸਾਡੇ ਇੱਕ ਪਰਿਵਾਰ ਨੇ ਸਾਰਾ ਸਾਰਾ ਕੁਝ ਹੈ।
ਮਤਲਬ ਤੁਸੀਂ ਇੱਕ ਕਹਾਣੀ ਦੱਸ ਰਹੇ ਹੋ ਵੀ ਇਹ ਹੁੰਦਾ ਆ ਜੋ
ਅਸੀਂ ਕਹਾਣੀ ਡਾਇਰੈਕਟਰ ਦੱਸ ਰਿਹਾ, ਉਹ ਡਾਇਰੈਕਸ਼ਨ ਦੇ ਵਿੱਚ ਅਸੀਂ ਕੁਝ ਪਾਤਰ ਹਾਂ ਜਿਨ੍ਹਾਂ ਦੇ ਮਤਲਬ ਆਲੇ ਦੁਆਲੇ ਇਹ ਕਹਾਣੀ ਘੁੰਮ ਰਹੀ ਹੈ ਨਾ, ਤੇ ਅਸੀਂ ਉਹ ਆਪਦਾ ਰੋਲ ਜਿਹੜਾ ਪਲੇ ਕੀਤਾ ਗਾ, ਉਸ ਤੋਂ ਤੁਹਾਨੂੰ ਇਹ ਸਮਝ ਆਊ ਕਿ ਓਕੇ ਬਹੁਤ ਗਲਤ ਹੋ ਰਿਹਾ। ਹੋ ਸਕਦਾ ਤੁਹਾਨੂੰ ਸਮ ਟਾਈਮ ਇਹ ਵੀ ਲੱਗੇ ਕਿ ਯਾਰ ਇਹ ਵੀ ਬੰਦੇ ਤਾਂ ਕੁਝ ਗਲਤੀ ਹੀ ਕਰ ਰਹੇ ਹੋਣਗੇ ਜਾਂ ਨਹੀਂ ਹੈਗਾ ਨਾ। ਉਹ ਸਵਾਲ ਨੇ ਬੇਸਿਕਲੀ, ਅਸੀਂ ਲੋਕ ਤੁਹਾਨੂੰ ਸਵਾਲ ਦੇ ਕੇ ਜਾਵਾਂਗੇ। ਅਸੀਂ ਤੁਹਾਡੇ ਲਈ ਮਸੀਹਾ ਨਹੀਂ ਹੈਗੇ ਕਿ ਤੁਸੀਂ ਸਾਨੂੰ ਸੋਚੋਗੇ ਇਹ ਤਾਂ ਜੀ ਹਾਂਜੀ
ਜਵਾਬ ਆਪੇ ਲੱਭਣੇ।
ਵੀ ਜੇ ਬੰਦੇ ਆਹ ਚੀਜ਼ ਕਰ ਰਹੇ ਨੇ ਤਾਂ ਕਿਉਂ?
ਇਹ ਆ।
ਮਾਈਕ ਮਾਈਕ ਜੀ।
ਹਾਂ।
ਬਸ ਇਹੀ ਕਹਿਣਾ ਸੀ, ਬਸ ਆਹੀ ਕਹਿਣਾ ਸੀ ਵੀ ਜੇ ਅਸੀਂ ਵੀ ਕੋਈ ਵੀ ਕਾਂਡ ਕਰ ਰਹੇ ਹਾਂ, ਵੀ ਲੋਕ ਵੀ ਐਂ ਸੋਚਣ, ਆਪਾਂ ਨੇ ਸਿਰਫ ਆਹੀ ਸੋਚਣਾ ਵੀ ਕਿਉਂ। ਜਿਵੇਂ ਨਾਰਮਲ ਜ਼ਿੰਦਗੀ 'ਚ ਵੀ ਆਪਾਂ ਐਂ ਕਹਿ ਦਿੰਦੇ ਹਾਂ ਵੀ ਉਹ ਬੰਦਾ ਗੁੱਸਾ ਕਰਦਾ, ਵੀ ਉਹ ਬੰਦਾ ਕਿਉਂ ਕਰਦਾ, ਵੀ ਕਿਉਂ, ਕੀ ਉਹ 'ਤੇ ਬੀਤੀ ਕੀ ਹੋਣੀ, ਵੀ ਕੀ ਬੀਤੀ ਵੀ ਜਿਹੜੇ ਐਡਾ ਵੱਡਾ ਆਹ ਚੀਜ਼ ਕਰ ਰਹੇ ਨੇ ਉਹ, ਵੀ ਇਹੋ ਜਿਹਾ ਕੀ ਹੋ ਰਿਹਾ ਉਹਨਾਂ ਦੀ ਜ਼ਿੰਦਗੀ 'ਚ, ਇਹ ਹਿਸਾਬ ਨਾਲ।
ਕਿਉਂ ਛੱਡ ਕੇ ਜਾਓ, ਕਿਉਂ ਛੱਡ ਕੇ ਜਾਓ। ਇੱਕ ਤੁਹਾਡੇ ਤੋਂ ਰਹਿ ਗਿਆ ਮਸਤੀ ਵਾਲਾ ਸਵਾਲ, ਖੱਪ ਵਾਲਾ ਸਵਾਲ ਤੁਹਾਡਾ ਰਹਿ ਗਿਆ, ਸਰ ਨੇ ਤੇ ਮੈਮ ਨੇ ਆਨਸਰ ਦਿੱਤਾ।
ਖੱਪ ਖਾਨਾ ਕਰਦੇ ਨੇ ਜਦੋਂ ਟਾਈਮ ਮਿਲਦਾ ਸੀਗਾ, ਖੱਪ ਵੀ ਪੂਰੀ ਪਾਈ ਦੀ ਸੀ, ਕੰਮ ਵੀ ਵਧੀਆ ਕਰਦੇ ਸੀ ਜੀ, ਵਧੀਆ ਸੀਗਾ ਜੀ।
ਹਾਂ, ਇਹਦੀ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਜੋਤ ਦੀ ਕਿ ਇਹਦਾ ਮੈਂ ਉਹ ਸ਼ਾਇਦ ਕਰ ਪਾਵਾਂ, ਹਰ ਬੰਦੇ ਦੀ ਆਪਦੀ ਇੱਕ ਖਾਸੀਅਤ ਹੁੰਦੀ ਆ। ਇਹਨੂੰ ਸ਼ਾਇਦ ਲੋਕ ਕਹਿਣਗੇ ਇਹ ਮਤਲਬ ਐਦਾਂ ਬੈਡ ਚੀਜ਼ ਆ ਜਾਂ ਨਹੀਂ, ਇਹਨੂੰ ਜਦੋਂ ਵੀ ਟਾਈਮ ਮਿਲਦਾ ਇਹ ਰੈਸਟ ਮੋਡ ਤੇ ਚਲਾ ਜਾਂਦਾ। ਇਹ ਮੰਨ ਲਓ ਇਹਨੂੰ ਪਤਾ ਲੱਗ ਗਿਆ ਕਿ ਸ਼ੂਟ ਹੋ ਰਿਹਾ, ਸ਼ੂਟ ਅੱਧਾ ਘੰਟਾ ਟਾਈਮ 15 ਮਿੰਟ ਵੀ ਹੈ ਨਾ, 15 ਮਿੰਟ ਨੈਪ ਲੈ ਲੈਣੀ ਆ, ਤੇ ਉਹ ਇੱਕ ਆਰਟਿਸਟ ਲਈ ਬਹੁਤ ਹੀ ਅੱਛੀ ਚੀਜ਼ ਆ,
ਬੈਟਰੀ ਰੀਚਾਰਜ।
ਰੀਫਰੈਸ਼ ਹੋ ਜਾਣਾ 15 ਮਿੰਟਾਂ 'ਚ।
ਕਿਉਂਕਿ ਰੀਫਰੈਸ਼ ਹੋ ਜਾਣਾ ਤੁਹਾਡਾ ਮਾਈਂਡ ਮੈਂਟਲੀ ਤੇ ਤੁਸੀਂ ਫਿਜ਼ੀਕਲੀ ਰੈਸਟ ਮੋਡ ਤੇ ਚਲੇ ਗਏ, ਤੁਸੀਂ ਰੈਸਟ ਕਰ ਲਈ, ਹੁਣ ਤੁਸੀਂ ਐਨਰਜੀ ਨਾਲ ਆਓਗੇ।
ਤੇ ਅਸੀਂ ਲੋਕ ਕੀ ਆ, ਅਸੀਂ ਆਪਦੇ ਆਪ 'ਚ ਚਲੋ ਜੀ ਹਾਲਾ ਲਾਲਾ ਹਾਲਾ ਲਾਲਾ ਹਨਾ, ਤੇ ਬੇਸਿਕਲੀ ਉਹ ਬਹੁਤ, ਪਰ ਮੈਂ ਸੌ ਨਹੀਂ ਪਾਉਂਦਾ।
ਕਿਉਂਕਿ ਸਾਡਾ ਸਭ ਦੀ ਆਪਦੀ ਪ੍ਰੋਸੈਸਿੰਗ ਹੈ ਨਾ, ਅਸੀਂ ਅਗਰ ਰੈਸਟ ਮੋਡ ਤੇ ਜਾਈਏ ਤੇ ਫਿਰ ਅਸੀਂ ਆਲਸੀ ਜਿਹਾ, ਮੈਂ ਤਾਂ ਫੀਲ
ਹਾਂ, ਆਲਸੀ,
ਰੈਸਟ ਹੀ ਹੋ ਜਾਂਦੇ
ਕਰਦੀ ਹਾਂ।
ਹਾਂ,
ਆ, ਰੈਸਟ ਤੇ
ਹਾਂ,
ਹਰ ਬੰਦੇ ਦਾ, ਪਰ ਉਹਦੀ ਖਾਸੀਅਤ ਹੈ ਇਹ।
ਹੋ ਜਾਂਦੇ ਆ।
ਉਹਦੀ ਉਹ ਐਨਰਜੀ ਰਿਵਾਈਵ ਕਰ ਲੈਂਦਾ ਤੇ ਫਨ ਬਹੁਤ ਸੀ ਸੈੱਟ ਤੇ। ਬਟ ਜਿਵੇਂ ਤੁਸੀਂ ਸਾਨੂੰ ਐਵੇਂ ਦੇਖ ਰਹੇ ਹੋ, ਕੈਰੈਕਟਰਸ ਦੇ ਵਿੱਚ ਅਸੀਂ ਸੀਗੇ, ਤੁਹਾਨੂੰ ਕੰਟਰਾਸਟ ਦਿਖੂਗਾ।
ਉਹ ਆਪ
ਇਹਨਾਂ ਨੇ ਬਹੁਤ ਅੱਛਾ ਨਿਭਾਇਆ ਆਪਣਾ ਕੈਰੈਕਟਰ ਨਸ਼ੇੜੀ ਵਾਲਾ ਤੇ ਇਹਨਾਂ ਨੇ ਹੈਕਰ ਵਾਲਾ।
ਬਹੁਤ ਮਿਹਰਬਾਨੀ ਜੀ।
ਤੁਹਾਨੂੰ ਆਡੀਅੰਸ ਜਿਹੜਾ ਨੇ ਜੋਧ ਨੂੰ ਦੇਖਿਆ, ਉਹਨਾਂ ਨੂੰ ਲੱਗੂਗਾ ਕਿ ਯਾਰ ਇਹ ਤਾਂ ਕੰਟਰਾਸਟ ਹੈ, ਇਹ ਕੈਰੈਕਟਰ ਕੋਈ ਹੋਰ ਹੈ।
ਜੋਧ ਨਵੇਂ ਇੱਕ ਹੈ ਨਾ।
ਹਾਂ, ਉਹ ਭੁੱਲ ਜਾਣਗੇ ਕਿ ਅੱਛਾ ਇਹ ਕੈਰੈਕਟਰ ਹੈ ਇਹ, ਹਨਾ, ਤਾਂ ਉਹ ਬਹੁਤ ਜ਼ਰੂਰੀ ਹੈ।
ਤਾਂ ਜਾਂਦੇ ਜਾਂਦੇ ਇਕੱਠਿਆਂ ਫਿਰ ਐਂਡਿੰਗ ਦੇ ਵਿੱਚ ਕੀ ਕਹਿ ਕੇ ਜਾਓਗੇ ਆਪਣੇ ਦਰਸ਼ਕਾਂ ਨੂੰ? ਜੋਧ, ਆਪਣੇ ਫੈਨਸ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਸਾਰੇ ਹੀ ਮਿੱਤਰਾਂ ਨੂੰ ਬਸ ਆਹੀ ਕਹਿਣਾ ਚਾਹੂੰਗਾ ਵੀ ਤੁਹਾਨੂੰ ਮੇਰਾ ਕਰੈਕਟਰ ਅਤੇ ਸਾਰਿਆਂ ਦਾ ਹੀ ਕਰੈਕਟਰ ਬਹੁਤ ਵਧੀਆ ਲੱਗੂਗਾ। ਸਾਰੀ ਵੈੱਬ ਸੀਰੀਜ਼ ਇਹ ਬਹੁਤ ਬਾਕਮਾਲ ਬਣੀ ਹੈ ਅਤੇ ਤੁਸੀਂ ਦੇਖਣੀ ਹੈ ਅਤੇ ਤੁਹਾਡੇ ਵਾਸਤੇ ਹੀ ਬਣਾਈ ਹੈ ਅਤੇ ਤੁਸੀਂ ਪਸੰਦ ਕਰਨੀ ਹੈ ਅਤੇ ਸਪੋਰਟ ਕਰਨੀ ਹੈ ਵੱਧ ਤੋਂ ਵੱਧ।
ਦੇਖਣੀ ਦੇਖਣੀ ਹੈ।
ਹਾਂ, ਦੇਖਣੀ ਹੈ, ਜੋ ਮਰਜ਼ੀ ਹੋ ਜੇ, ਬਾਕੀ ਤੁਸੀਂ ਦੇਖ ਕੇ ਦੱਸੋ ਤਾਂ ਸਹੀ ਵੀ ਕੀ ਚੀਜ਼ ਆ, ਫਿਰ ਅਸੀਂ ਉਹ 'ਤੇ ਸੁਧਾਰ ਕਰਾਂਗੇ।
ਜੀ ਹਾਂ।
ਤੁਸੀਂ ਦੇਖੋ ਤਾਂ ਸਹੀ। ਠੀਕ ਆ, ਦੇਖਣੀ ਹੈ, ਪੱਕਾ ਕਹਿ ਰਿਹਾ ਮੈਂ। ਹਾਂ।
ਤੇ ਤੁਸੀਂ ਵੀ
ਹਾਂਜੀ ਹਾਂਜੀ, ਸੇਮ ਮੈਸੇਜ ਹੈ ਜੀ। ਕੇਬਲ 1 ਤੇ ਲੱਕੜਬੱਗੀ Web Series ਆ ਰਹੀ ਹੈ, ਇੱਕ ਨਵੀਂ ਸਟੋਰੀ ਹੈ। ਪਲੀਜ਼ ਸਾਨੂੰ ਸਪੋਰਟ ਕਰੋ, ਦੇਖਿਓ ਜ਼ਰੂਰ। ਉਸ ਦੀਆਂ ਅੱਡ ਅੱਡ ਸਬਸਕ੍ਰਿਪਸ਼ਨਸ ਹੈਗੀਆਂ, ਫੋਨ ਤੇ, ਟੀਵੀਜ਼ ਤੇ, ਮਲਟੀਪਲ ਸਕਰੀਨਸ ਜਾਂ ਜਿਵੇਂ ਵੀ ਤੁਸੀਂ ਦੇਖਣਾ ਚਾਹੋ, ਇੱਕ ਵਾਰੀ ਦੇਖਿਓ ਤੇ ਸਾਨੂੰ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਤਾਂ ਕਿ ਅਸੀਂ ਹੋਰ ਅੱਛਾ ਕੰਟੈਂਟ ਲੈ ਕੇ ਆਈਏ, ਡਿਫਰੈਂਟ ਸਟੋਰੀਜ਼ ਲੈ ਕੇ ਆਈਏ।
ਸਿਕਸ।
ਤੁਹਾਡੀ ਹੱਲਾਸ਼ੇਰੀ ਦੀ ਸਾਨੂੰ ਬਹੁਤ ਲੋੜ ਆ। ਧੰਨਵਾਦ।
ਸਰ, ਤੁਸੀਂ ਵੀ।
ਇਹ ਗੱਲ ਤਾਂ ਕਲੀਅਰ ਹੋ ਹੀ ਗਈ ਹੈ ਕਿ ਇਹਨਾਂ ਨੇ ਕਹਿ ਤਾ ਕਿ ਸਾਰਿਆਂ ਨੇ ਦੇਖਣੀ ਆ, ਉਹ ਇੱਕ ਰਿਕੁਐਸਟ ਵੀ ਹੈ ਸਾਰਿਆਂ ਨੂੰ। ਤੇ ਮਸਲਾ ਇਹ ਹੈ ਕਿ ਆਪਾਂ ਸੇਮ ਗੱਲ ਜੋਧ ਨੇ ਕਹੀ ਹੈ ਕਿ ਬਹੁਤ ਸਾਰੇ ਲੋਕ ਇਸ ਗੱਲ ਦੀ ਸ਼ਿਕਾਇਤ ਕਰਦੇ ਆ ਕਿ ਸਿਨੇਮੇ ਦੇ ਵਿੱਚ ਕੁਝ ਖਾਸ ਨਹੀਂ ਹੋ ਰਿਹਾ।
ਬਿਲਕੁਲ।
ਤੇ ਤੁਸੀਂ ਜਿੰਨਾ ਟਾਈਮ ਦੇਖੋਗੇ ਨਹੀਂ, ਤੁਸੀਂ ਉਹਨਾਂ ਟਾਈਮ ਤੁਹਾਨੂੰ ਕੁਝ ਨਹੀਂ ਸਮਝ ਆਊਗਾ, ਹੈ ਨਾ, ਆਡੀਅੰਸ ਨੂੰ ਕਿ ਕੀ ਹੈ ਚੰਗਾ ਹੈ ਜਾਂ ਕੀ ਨਹੀਂ। ਕਿਸੇ ਦੇ ਕਹਿਣ 'ਤੇ ਆਪਾਂ ਕਦੇ ਵੀ ਡਿਸੀਜਨ ਨਹੀਂ ਲੈਂਦੇ ਹੁੰਦੇ ਜ਼ਿੰਦਗੀ 'ਚ, ਆਮ ਨੋਰਮਲ ਲਾਈਫ 'ਚ। ਪਰ ਆਪਾਂ ਇੱਥੇ ਕਹਿ ਦਿੰਦੇ ਹਾਂ ਕਿ ਕੋਈ ਕਹਿੰਦਾ ਅੱਛੀ ਹੈ, ਕੋਈ ਕਹਿੰਦਾ ਮਾੜੀ, ਆਪਾਂ ਉੱਥੇ ਸਟਾਪ ਹੋ ਜਾਂਦੇ ਹਾਂ। ਮੈਨੂੰ ਲੱਗਦਾ ਕਿ ਤੁਹਾਨੂੰ ਇੱਕ ਵਾਰੀ ਇਹ ਕੰਟੈਂਟ ਨਾਲ ਜੁੜ ਕੇ ਤੁਹਾਨੂੰ ਅੱਛਾ ਲੱਗੂਗਾ। ਅਸੀਂ ਆਪਦੇ ਵੱਲੋਂ ਬਹੁਤ ਮਿਹਨਤ ਕੀਤੀ ਆ। ਮੈਂ ਤਾਂ ਸਿਰਫ ਇੰਨਾ ਕਹਿਣਾ ਚਾਹੂੰਗਾ ਕਿ ਵੱਖਰਾ ਇਹ ਹੈ ਕਿ ਸਾਰੇ ਲੋਕਾਂ ਨੇ ਬਹੁਤ ਇਮਾਨਦਾਰੀ ਨਾਲ ਕੰਮ ਕੀਤਾ। ਛੋਟੀਆਂ ਮੋਟੀਆਂ ਦਿੱਕਤਾਂ, ਪਰੇਸ਼ਾਨੀਆਂ ਇਹ ਸਭ ਕਿਤੇ ਚੱਲਦੀਆਂ ਹੈਗੀਆਂ, ਇਹ ਪੂਰੀ ਦੁਨੀਆ 'ਚ ਹੀ ਚੱਲਦੀਆਂ, ਇਹ ਖਤਮ ਨਹੀਂ ਹੋ ਸਕਦੀਆਂ। ਹਾਂ, ਅਸੀਂ ਇੱਕ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਹਰ ਇਨਸਾਨ ਤੁਹਾਨੂੰ ਜੋ ਵੀ ਬੈਕ ਆਫ ਕੈਮਰਾ, ਚਾਹੇ ਉਹ ਕੈਮਰੇ ਦੇ ਅੱਗੇ ਹੈ ਚਾਹੇ ਉਹ ਪਿੱਛੇ ਹੈ, ਹਰ ਇਨਸਾਨ ਨੇ ਬਹੁਤ ਇਮਾਨਦਾਰੀ ਨਾਲ ਕੰਮ ਕੀਤਾ ਅਤੇ ਬਹੁਤ ਖੂਬਸੂਰਤ ਸਬਜੈਕਟ, ਬਹੁਤ ਅੱਛਾ ਪ੍ਰੋਜੈਕਟ ਬਣਿਆ, ਇਹ ਬਹੁਤ ਅੱਛੀ ਸੀਰੀਜ਼ ਬਣੀ ਹੈ ਅਤੇ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਦੇਖ ਲੈਣੀ ਚਾਹੀਦੀ ਆ। ਅਤੇ ਬਾਕੀ ਇਹਨਾਂ ਦੀ ਲੋਕਾਂ ਦੀ ਇੱਛਾ ਕਿ ਜੇ ਇਹਨਾਂ ਨੂੰ ਅਸੀਂ ਸਵੀਕਾਰ ਹੋਵਾਂਗੇ ਤਾਂ ਅਸੀਂ ਅੱਗੇ ਵੀ ਕੰਮ ਕਰਾਂਗੇ, ਅਤੇ ਇਹ ਤੁਸੀਂ ਫੈਸਲਾ ਕਰੋਗੇ। ਅਸੀਂ ਪਹਿਲੀ ਵਾਰ ਸਾਡੇ ਸਾਰਿਆਂ ਦੀ ਤਸਵੀਰ, ਮਤਲਬ ਜੇ ਹੋਲਡਿੰਗ ਵੀ ਲੱਗੇ ਹੋਏ ਆ, ਅਸੀਂ ਜੇ ਅੱਜ ਪੋਸਟਰ 'ਤੇ ਆਏ ਹਾਂ, ਇਹ ਪੋਸਟਰ 'ਤੇ ਤੁਸੀਂ ਰੱਖਣਾ ਤੇ ਤੁਸੀਂ ਹੀ ਲਾਉਣਾ, ਇਹ ਤੁਹਾਡੇ 'ਤੇ ਡਿਪੈਂਡ ਹੈ। ਪਸੰਦ ਆਵਾਂਗੇ, ਸਬਜੈਕਟ ਪਸੰਦ ਆਊਗਾ ਤਾਂ ਤੁਸੀਂ ਅੱਗੇ ਇੱਦਾਂ ਦੇ ਪੋਸਟਰਾਂ 'ਤੇ ਸਾਨੂੰ ਦੇਖਦੇ ਰਹੋਗੇ, ਤੇ ਨਹੀਂ ਤਾਂ ਫਿਰ ਅਸੀਂ ਘਰੋਂ ਘਰੀ ਵਗ ਜਾਂਗੇ। Thank you.
ਤੇ ਇੱਕ ਬਹੁਤ ਐਪਰੀਸੀਏਸ਼ਨ ਮੈਂ ਕਹਿਣਾ ਚਾਹੂੰਗੀ ਕੇਬਲ ਵਨ ਲਈ ਕਿ ਉਹਨਾਂ ਨੇ ਸਾਨੂੰ ਸਾਰੇ ਨਵੇਂ ਡਾਇਰੈਕਟਰਸ, ਰਾਈਟਰ, ਨਵੇਂ ਆਰਟਿਸਟਾਂ ਨੂੰ ਮੌਕਾ ਦਿੱਤਾ। ਇੰਨੀ ਸੋਹਣੀ ਸੀਰੀਜ਼ ਦਾ, ਇੰਨਾ ਸੋਹਣਾ ਸਪੇਸ ਹੈ, ਇੰਨੀ ਸੋਹਣੀ ਸਟੋਰੀ ਹੈ।
Actually we are not old, ਅਸੀਂ ਬਹੁਤ ਪੁਰਾਣੇ ਆ, ਅਸੀਂ ਬਹੁਤ ਪੁਰਾਣੇ ਆ, ਪਰ ਸਾਨੂੰ ਸਮਾਂ ਹੋ ਗਿਆ, ਸਾਹਮਣੇ ਨਹੀਂ ਆਏ, ਹੁਣ ਸਾਹਮਣੇ ਆਏ ਆ।
ਮੌਕਾ, ਹਾਂਜੀ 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 ਹਾਂ, ਤਾਂ ਉਹਨਾਂ ਲਈ ਤਾਂ ਵੀ ਹਾਂਜੀ ਹਾਂਜੀ, ਤਾਂ ਕਿਉਂਕਿ ਥੀਏਟਰ ਦੀ ਰੀਚ ਨਹੀਂ ਹੈ ਇੰਨੀ, ਅਸੀਂ ਕੀਤਾ 5-5 6-6 ਸਾਲ, ਬਟ ਇਹ ਤਾਂ ਹਜੇ ਵੀ ਕਰ ਰਿਹਾ ਹੈ।
ਯੈਸ, ਉਹਨਾਂ ਲਈ ਨਵੇਂ ਆ। ਹਾਂ, ਸਟਰਗਲ ਦੀ ਵੀ ਕੋਈ ਰੀਚ ਨਹੀਂ ਹੈਗੀ। Audition.
Struggle ਦੀ ਵੀ ਰੀਚ ਨਹੀਂ ਹੈਗੀ, ਬਟ ਹਾਂ, Sumit sir and Cable One, I really appreciate that they gave us this opportunity. Thank you so much.
ਤੁਹਾਡਾ ਸਾਰਿਆਂ ਦਾ ਵੀ
Thank you On Air, thank you very
Thank
thank you, thank
much Karuna, thank
you Karuna ji,
you, thank you,
you
thank you.
thank you, thank you so much.
very much.
ਤਾਂ 24 ਅਕਤੂਬਰ ਨੂੰ ਕੇਬਲ 1 OTT ਤੇ ਰਿਲੀਜ਼ ਹੋ ਰਹੀ ਹੈ ਲੱਕੜਬੱਗੇ। ਤਾਂ ਸਟਾਰ ਕਾਸਟ ਨੇ ਕਹਿਤਾ ਵੀ ਦੇਖਣੀ ਹੀ ਦੇਖਣੀ ਹੈ, ਤੇ ਦੇਖ ਕੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ ਹੈ ਵੀ ਤੁਹਾਨੂੰ ਇਹ ਵੈਬ ਸੀਰੀਜ਼ ਕਿਵੇਂ ਦੀ ਲੱਗੀ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਅਸ਼ਵਨੀ ਦੇ ਨਾਲ।